ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਫਿਰ ਦੁਬਾਰਾ ਤੋਂ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ। ਅੱਜ ਦੇ ਜਿਹੜੇ ਸੂਟ ਰਹਿਣਗੇ ਕਾਟਨ ਸਟੱਫ ਦੇ ਵਿੱਚ ਰਹਿਣ ਵਾਲੇ ਆ ਜੀ, ਬੁਟੀਕ ਵਰਕ ਦੇ ਸੂਟ, ਤੇ ਪ੍ਰਾਈਸ ਸਿਰਫ ਜੈਨੂਅਨ ਜਿਹਾ ਰਹਿਣ ਵਾਲਾ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਸਾਡੀ ਅਗਲੀ ਵੀਡੀਓ ਦਾ ਜੀ। ਠੀਕ ਹੈ ਜੀ, ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ ਨੀਚੇ ਡਿਸਕ੍ਰਿਪਸ਼ਨ 'ਚ ਇਹਦਾ ਐਡਰੈਸ ਦਿੰਦੇ ਹਾਂ ਜੀ ਆਪਣੀ ਸ਼ਾਪ ਦਾ, ਤੁਸੀਂ ਉੱਥੋਂ ਸਾਡਾ ਐਡਰੈਸ ਲੈ ਸਕਦੇ ਹੋ। ਇੰਸਟਾ ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਜੀ। ਇੰਸਟਾ ਦਾ ਵੀ ਅਸੀਂ ਜੋ ਉਹਦੇ ਲਿੰਕ ਆ ਉਹ ਪਾਇਆ ਹੋਇਆ, ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਾਇਆ ਹੋਇਆ, ਤੇ ਇੰਸਟਾ ਤੇ ਵੀ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। ਲਓ ਜੀ, ਸੂਟ ਚੈੱਕ ਕਰੋ ਜੀ ਪਹਿਲਾਂ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਤੇ ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ ਜੀ। ਕਾਫੀ ਅੱਜ ਕੱਲ੍ਹ ਟ੍ਰੈਂਡ ਹੈ ਐਦਾਂ ਦੀ ਡਿਜ਼ਾਈਨ ਦਾ, ਤੇ ਐਦਾਂ ਪੂਰੇ ਫੁੱਲ ਸ਼ਰਟ ਦੇ ਉੱਪਰ ਵੀ ਛੋਟੇ ਛੋਟੇ ਫਲਾਵਰ ਆਉਣ ਵਾਲੇ ਆ। ਦੇਖੋ ਜੀ, ਮਹਿਰੂਨ ਕਲਰ ਹੈ, ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ। ਪਹਿਲਾਂ ਵੀ ਤੁਹਾਡੇ ਕੋਲ ਇਦਾਂ ਦਾ ਸਟੱਫ ਗਿਆ, ਮੇਰੀਆਂ ਭੈਣਾਂ ਨੇ ਬਾਈ ਕੀਤਾ, ਚੈੱਕ ਕਰ ਸਕਦੇ ਹੋ। ਲਾਈਨ ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ, ਬਹੁਤ ਹੀ ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਜੀ ਤੇ ਪਿਓਰ ਕਾਟਨ ਦੇ ਵਿੱਚ। ਤੇ ਸ਼ਰਟ ਦੀ ਪੂਰੇ ਉੱਪਰ ਆਣੀਆਂ ਛੋਟੇ ਛੋਟੇ ਫਲਾਵਰ, ਸਾਈਡ ਤੇ ਜੋ ਫਲਾਵਰ ਬਣੇ ਹੋਏ ਆ ਇਹ ਸਲੀਵਸ ਦੇ ਰਹਿਣਗੇ, ਇਹ ਸਲੀਵਸ ਦੇ ਫਲਾਵਰ ਰਹਿਣਗੇ ਜੀ। ਤੇ ਨੀਚੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਤੁਹਾਡੇ ਸਲਵਾਰ ਦਾ ਡਿਜ਼ਾਈਨ ਆਉਣਾ, ਠੀਕ ਹੈ ਜੀ, ਬਾਟਮ ਦਾ ਡਿਜ਼ਾਈਨ ਆਉਣਾ, ਇਹ ਬਾਟਮ ਤੇ ਆਉਣ ਵਾਲਾ ਵਰਕ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਪੂਰਾ ਫੁੱਲ ਹੈਵੀ ਸੂਟ ਸਾਡੇ ਕੋਲ ਲੈ ਸਕਦੇ ਹੋ। ਸਲੀਵਸ ਉੱਪਰ ਤੁਹਾਨੂੰ ਮਿਲੂਗਾ ਵਰਕ, ਠੀਕ ਹੈ ਜੀ, ਪੂਰੇ ਫਰੰਟ ਉੱਪਰ ਮਿਲੂਗਾ ਤੇ ਸਲਵਾਰ ਉੱਪਰ ਵੀ ਮਿਲੂਗਾ, ਤੇ ਸੂਟ ਬਹੁਤ ਪਿਆਰਾ ਬਣਦਾ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 800। 800 ਦੇ ਵਿੱਚ ਤੁਹਾਨੂੰ ਪੂਰਾ ਫੁੱਲ ਹੈਵੀ ਸੂਟ ਦੇ ਰਹੇ ਹਾਂ। ਦੇਖੋ, ਬਾਟਮ ਦੇ ਉੱਪਰ ਵੀ ਵਰਕ ਆ ਰਿਹਾ ਤੇ ਸਲੀਵਸ ਤੇ ਪੂਰੀ ਫਰੰਟ ਦੇ ਸ਼ਰਟ ਉੱਪਰ ਵਰਕ ਆ ਰਿਹਾ ਸੀ। ਅਗਲਾ ਸੂਟ ਚੈੱਕ ਕਰੋ ਜੀ, ਅੱਜ ਦੇ ਸੂਟ ਰਹਿਣੇ ਆਫਰ ਦੇ ਵਿੱਚ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਆਊਗਾ ਜੀ ਪੈਨਲ ਵਰਕ, ਸਿੰਧੀ ਦਾ ਪੈਨਲ ਵਰਕ ਰਹੂਗਾ ਜੀ। ਕਾਟਨ ਚੈੱਕ ਬਰਬਰੀ ਤੇ ਰੈਡੀ ਹੈ ਜੀ ਸੂਟ। ਸਿੰਧੀ ਦਾ ਪੈਨਲ ਵਰਕ ਹੈ ਜੀ, ਕਾਟਨ ਚੈੱਕ ਬਰਬਰੀ ਹੈ, ਲੈਮਨ ਕਲਰ ਦਾ ਵਰਕ ਹੈ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ। ਪ੍ਰਾਈਸ ਇਹਦੀ ਅੱਜ ਰਹਿਣੀ ਹੈ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਕਾਟਨ ਚੈੱਕ ਬਰਬਰੀ ਹੈ। ਸਟੱਫ ਚੈੱਕ ਕਰੋ ਜੀ, ਨਜ਼ਦੀਕ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਸਟੱਫ, ਤੇ ਕਲਰ ਵੀ ਬਹੁਤ ਹੀ ਪਿਆਰਾ ਰਹਿਣ ਵਾਲਾ, ਕਾਟਨ ਚੈੱਕ ਬਰਬਰੀ ਰਹੂਗਾ ਜੀ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਅੱਜ 800, ਸੌਰੀ, 750 ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਦੋ ਪੈਨਲਸ ਜਾ ਰਹੇ ਆ ਹਨਾ, ਬਹੁਤ ਪਿਆਰਾ ਸੂਟ ਹੈ। ਸਾਈਡ ਤੇ ਸਲੀਵਸ ਦਾ ਵਰਕ ਵੀ ਮਿਲੂਗਾ ਤੇ ਸਿੰਧੀ ਵਰਕ ਹੋਇਆ ਜੀ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ, ਪਿੰਕ ਕਲਰ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਸਟੱਫ ਹੈ, ਸੈਲਫ ਪ੍ਰਿੰਟ ਦੇ ਵਿੱਚ ਰਹੂਗਾ ਜੀ। ਤੇ ਪ੍ਰਾਈਸ ਇਹਦੀ ਸਿਰਫ ਰਹਿਣੀ ਅੱਜ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਅੱਜ ਇਹਦੀ 700 ਰੁਪਏ। ਠੀਕ ਹੈ ਜੀ, ਕਾਟਨ ਤੇ ਰਹਿਣਾ ਸੈਲਫ ਦੇ ਵਿੱਚ।
ਲਓ ਜੀ, ਇਹ ਵਾਲਾ ਸਟੱਫ ਆਊਗਾ ਜੀ ਸੇਮ ਉਹੀ ਲਾਈਨਾਂ ਵਾਲਾ ਤੇ ਕਲਰ ਆਉਣ ਵਾਲਾ ਜੀ ਇਹਦਾ ਰਾਣੀ ਕਲਰ, ਮੈਜੈਂਟਾ ਜਾਂ ਗਾਜਰੀ ਪਿੰਕ ਸ਼ੇਡ ਦੇ ਵਿੱਚ ਆਊਗਾ ਜੀ। ਬਹੁਤ ਪਿਆਰਾ ਜਿਹਾ ਸੂਟ ਰਹੂਗਾ। ਲਓ ਜੀ, ਸਿੰਧੀ ਵਰਕ ਹੋਇਆ ਜੀ ਪੂਰੇ ਫਰੰਟ ਉੱਪਰ, ਚੈੱਕ ਕਰ ਸਕਦੇ ਹੋ ਜੀ, ਪੂਰੇ ਫਰੰਟ ਉੱਪਰ ਸਿੰਧੀ ਵਰਕ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਜੀ ਰੈਡੀ ਹੋ ਕੇ ਸਿੰਧੀ ਵਰਕ ਦਾ। ਪੂਰੀ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਹੋਣੇ, ਘੇਰੇ ਉੱਪਰ ਡਬਲ ਲੇਅਰ ਬਣਿਆ ਹੋਇਆ, ਸਾਈਡ ਤੇ ਇਹਦੀਆਂ ਸਲੀਵਸ ਵੀ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਤੇ ਇਹਦੀ ਸਲਵਾਰ ਦੇ ਉੱਪਰ ਵੀ ਵਰਕ ਆਊਗਾ। ਇਹ ਇਹਦੀ ਸਲਵਾਰ ਦਾ ਵਰਕ ਰਹਿਣ ਵਾਲਾ ਤੇ ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ, ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਬੈਸਟ ਕੁਆਲਿਟੀ ਦਾ। ਇਹਦੇ ਵਿੱਚ ਲਾਈਨਾਂ ਸੈਲਫ ਦੇ ਵਿੱਚ ਬਣੀਆਂ ਹੋਈਆਂ ਜੀ, ਪਿਓਰ ਕਾਟਨ ਰਹਿਣ ਵਾਲਾ ਤੇ ਇਹ ਪ੍ਰਾਈਸ ਦੇ ਰਹੇ ਹਾਂ, ਗਾਜਰੀ ਜੀ ਸ਼ੇਡ ਦੇ ਵਿੱਚ ਰਹੂਗਾ ਜੀ ਇਹ, ਡਾਰਕ ਗਾਜਰੀ ਦੇ ਵਿੱਚ। ਤੇ ਅੱਜ ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 800। 800 ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਜੀ, ਸਲਵਾਰ ਉੱਪਰ ਵੀ ਵਰਕ ਮਿਲ ਰਿਹਾ। ਠੀਕ ਹੈ ਜੀ, ਸਲੀਵਸ ਦੇ ਉੱਪਰ ਤੇ ਡਬਲ ਲੇਅਰ ਦਾ ਸੂਟ ਬਣਿਆ ਹੋਇਆ, ਪੂਰਾ ਫੁੱਲ ਹੈਵੀ ਸੂਟ ਆ ਤੇ ਕਾਟਨ ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ। ਪ੍ਰਾਈਸ ਅੱਜ ਰਹਿਣੀ ਹੈ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਮੂਵ ਕਲਰ ਤੇ ਹੈ ਜੀ ਇਹ। ਠੀਕ ਹੈ, ਮੂਵ ਕਲਰ ਬਣਿਆ ਹੋਇਆ, ਮੂਵ ਕਲਰ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਤੇ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਉੱਪਰ ਦੋ ਪੈਨਲਸ ਜਾ ਰਹੇ ਆ। ਠੀਕ ਹੈ ਜੀ, ਸਾਈਡ ਤੇ ਇਹਦੀ ਸਲੀਵਸ ਵਰਕ ਮਿਲੂਗਾ ਤੁਹਾਨੂੰ ਤੇ ਬਾਟਮ ਵਰਕ ਵੀ ਮਿਲੂਗਾ। ਲਓ ਜੀ, ਬਾਟਮ ਵਰਕ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਵਾਲਾ ਮਿਲੂਗਾ ਜੀ ਤੁਹਾਨੂੰ ਬਾਟਮ ਵਰਕ। ਠੀਕ ਹੈ, ਬਾਟਮ ਤੇ ਵੀ ਛੋਟੇ ਛੋਟੇ ਫਲਾਵਰ ਆਉਣੇ ਆ ਤੇ ਸਟੱਫ ਜਿਹੜਾ ਰਹਿਣਾ ਜੀ, ਫੈਬਰਿਕ ਰਹਿਣਾ ਕਾਟਨ ਚੈੱਕ ਬਰਬਰੀ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਜੀ ਇਹ ਵਾਲਾ। ਤੇ ਪ੍ਰਾਈਸ ਅੱਜ ਦੇ ਰਹੇ ਤੁਹਾਨੂੰ ਸਿਰਫ ਇਹ ਵਾਲੇ ਸੂਟ ਦੀ 800। 800 ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਜੀ, ਪੂਰਾ full heavy work, cotton check Burberry, bottom work, sleeves work, ਪੂਰਾ ਫੁੱਲ ਹੈਵੀ ਸ਼ਰਟ ਵਰਕ ਜੀ। ਠੀਕ ਹੈ ਜੀ, ਅੱਜ ਜਿਹੜੀ ਪ੍ਰਾਈਸ ਹੈ ਸਿਰਫ ਸੇਲ ਪ੍ਰਾਈਸ ਦੇ ਵਿੱਚ ਹੀ ਸੂਟ ਰਹਿਣੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਤੁਹਾਡੇ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਚੈੱਕ ਕਰਵਾ ਦਿੰਦੇ ਆ ਜੀ। ਦੂਸਰਾ ਕਲਰ ਦੇਖੋ ਜੀ, ਇਹ ਆਊਗਾ ਜੀ ਲਾਈਟ ਗਾਜਰੀ ਸ਼ੇਡ ਦੇ ਵਿੱਚ। ਲਓ, ਲਾਈਟ ਗਾਜਰੀ ਸ਼ੇਡ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦੀ ਪ੍ਰਾਈਸ ਵਿੱਚ 800 ਰਹਿਣੀ ਆ, 800 ਰਹਿਣੀ ਹੈ ਜੀ। ਦੇਖੋ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ ਇਹ ਵਾਲਾ ਸੂਟ ਦਾ ਵੀ। ਠੀਕ ਹੈ, ਤੇ ਨਾਲ ਤੁਹਾਨੂੰ ਸਲੀਵਸ ਵੀ ਮਿਲਣਗੀਆਂ ਤੇ ਬਾਟਮ ਵਰਕ ਵੀ ਮਿਲੂਗਾ। ਲਓ ਜੀ, ਚੈੱਕ ਕਰੋ, ਬਾਟਮ ਵਰਕ ਵੀ ਤੁਹਾਨੂੰ ਮਿਲਣ ਵਾਲਾ। ਇਹ ਬਾਟਮ ਵਰਕ ਆਊਗਾ। ਅੱਜ ਇਹਦੀ ਪ੍ਰਾਈਸ ਰਹਿਣੀ ਹੈ, ਕਾਟਨ ਚੈੱਕ ਬਰਬਰੀ ਸਟੱਫ ਹੈ, ਨਜ਼ਦੀਕ ਤੋਂ ਦੇਖੋ ਜੀ, ਕਾਟਨ ਚੈੱਕ ਬਰਬਰੀ ਹੈ। ਠੀਕ ਹੈ ਜੀ, ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਤੇ ਪ੍ਰਾਈਸ ਅੱਜ ਰਹਿਣੀ ਹੈ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਹੀ ਸੋਹਣਾ ਬੈਸਟ ਕੁਆਲਿਟੀ ਦਾ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ ਤੁਸੀਂ ਦੇਖ ਸਕਦੇ ਹੋ ਜੀ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਠੀਕ ਹੈ ਜੀ, ਤੇ ਅੱਜ ਰਹਿਣੇ ਸਾਰੇ ਸੂਟ ਹੀ ਸੇਲ ਪ੍ਰਾਈਸ ਦੇ ਵਿੱਚ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਕਲਰ ਹੈ ਨਾ, ਥੋੜਾ ਜਿਹਾ ਡਾਰਕ ਆਉਂਦਾ, ਵੀਡੀਓ ਦੇ ਵਿੱਚ ਡਾਰਕ ਕਲਰ ਆਉਂਦਾ, ਪਰ ਬਹੁਤ ਹੀ ਪਿਆਰਾ ਕਲਰ ਹੈ। ਇਹ ਡਾਰਕ ਸ਼ੇਡ 'ਚ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਪਿਆਰਾ ਕਲਰ ਰਹਿਣ ਵਾਲਾ ਜੀ ਇਹ। ਤੇ ਕਾਟਨ ਚੈੱਕ ਬਰਬਰੀ ਹੈ, ਛੋਟੇ ਛੋਟੇ ਫਲਾਵਰ ਆ ਪੂਰੀ ਸ਼ਰਟ ਦੇ ਉੱਪਰ, ਠੀਕ ਹੈ ਜੀ। ਪੂਰੀ ਸ਼ਰਟ ਉੱਪਰ ਛੋਟੇ ਛੋਟੇ ਫਲਾਵਰ ਰਹਿਣ ਵਾਲੇ ਆ ਤੇ ਸਲੀਵਸ ਵਰਕ ਵੀ ਮਿਲੂਗਾ ਤੁਹਾਨੂੰ ਇਹਦਾ। ਲਓ ਚੈੱਕ ਕਰੋ ਜੀ, ਤੁਹਾਨੂੰ ਸਲੀਵਸ ਵਰਕ ਵੀ ਦੇ ਦਿੰਦੇ ਆ ਕਾਟਨ ਚੈੱਕ ਬਰਬਰੀ ਦੇ ਉੱਪਰ। ਇਹ ਵਾਲਾ ਰਹਿਣਾ ਜੀ ਇਹਦਾ ਸਲੀਵਸ ਵਰਕ। ਬਾਟਮ ਉੱਪਰ ਵੀ ਲਿਆ ਸਕਦੇ ਆ ਜੀ। ਦੇਖੋ, ਤੁਸੀਂ ਆਪਣੀ ਜੋ ਸਲੀਵਸ ਰਹਿਣਗੀਆਂ ਉਹਦੇ ਉੱਪਰ ਲੈਸ ਦਾ ਡਿਜ਼ਾਈਨ ਕਰ ਲਓ ਤੇ ਇਹ ਵਾਲਾ ਵਰਕ ਲਿਆਓ ਤੁਸੀਂ ਬਾਟਮ ਉੱਪਰ, ਤੁਹਾਡਾ ਬਹੁਤ ਪਿਆਰਾ ਸੂਟ ਬਣ ਜਾਣਾ। ਤੇ ਅੱਜ ਇਹਦੀ ਪ੍ਰਾਈਸ ਦੇ ਰਹੇ ਸਿਰਫ 700, 700 ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਅੱਜ ਕਾਟਨ ਚੈੱਕ ਬਰਬਰੀ ਦਾ ਸੂਟ ਜੀ। ਲਓ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਸਿੰਧੀ ਵਰਕ ਹੈ ਜੀ, ਪੂਰੀ ਸ਼ਰਟ ਦੇ ਉੱਪਰ ਸਿੰਧੀ ਵਰਕ ਹੋਇਆ ਜੀ। ਲਓ ਜੀ, ਚੈੱਕ ਕਰੋ ਜੀ। ਸਟੱਫ ਤਾਂ ਮੇਰੇ ਭੈਣਾਂ ਕੋਲੇ ਸਾਡਾ ਪਹੁੰਚਦਾ ਹਨਾ, ਸਭ ਨੂੰ ਪਤਾ ਵੀ ਅਸੀਂ ਬਿਲਕੁਲ ਪਿਓਰ ਵਾਲਾ ਸਟੱਫ ਹੀ ਦਿੰਦੇ ਆ ਤੁਹਾਨੂੰ, ਬਿਲਕੁਲ ਪਿਓਰ ਕਾਟਨ ਹੀ ਹੁੰਦਾ ਜੀ। ਤੇ ਇਹ ਵਾਲਾ ਸੂਟ ਚੈੱਕ ਕਰੋ ਜੀ, ਛੋਟੇ ਛੋਟੇ ਫਲਾਵਰ ਬਣੇ ਦੇਖੋ ਪੂਰੀ ਸ਼ਰਟ ਉੱਪਰ, ਮਹਿਰੂਨ ਕਲਰ ਦਾ ਵਰਕ ਹੈ, ਸਕਿਨ ਕਲਰ ਦਾ ਸੂਟ ਹੈ ਜੀ, ਕਾਟਨ ਚੈੱਕ ਕਾਟਨ 'ਚ ਰਹੂਗਾ ਜੀ। ਤੇ ਨਾਲ ਤੁਹਾਨੂੰ ਸਲੀਵਸ ਵੀ ਮਿਲਣ ਵਾਲੀ ਹੈ। ਲਓ, ਸਲੀਵਸ ਦਾ ਵਰਕ ਵੀ ਮਿਲਣ ਵਾਲਾ। ਅੱਜ ਇਹਦੀ ਪ੍ਰਾਈਸ ਰਹੀ ਹੈ ਸਿਰਫ 650, 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਸਾਰੇ ਸੂਟ ਦਵਾਂਗੇ ਤੁਹਾਨੂੰ ਕਾਟਨ ਦੇ ਸੇਲ ਪ੍ਰਾਈਸ ਦੇ ਵਿੱਚ। ਤੇ ਅਗਲਾ ਚੈੱਕ ਕਰੋ ਜੀ, ਇਹ ਆਊਗਾ ਜੀ ਲਾਈਟ ਜਿਹਾ ਸਕਿਨ ਸ਼ੇਡ, ਲਾਈਟ ਜਿਹਾ ਪੀਚ ਕਲਰ ਦੇ ਵਿੱਚ। ਦੇਖੋ, ਇਹਦੇ ਵੀ ਸੈਲਫ ਸਟੱਫ ਆ, ਸੈਲਫ ਦੇ ਵਿੱਚ ਰਹੂਗਾ ਜੀ ਇਹ ਵੀ, ਠੀਕ ਹੈ। ਛੋਟੀਆਂ ਛੋਟੀਆਂ ਬਰੀਕ ਬਰੀਕ ਇਹਦੇ ਵਿੱਚ ਵੀ ਲਾਈਨਾਂ ਬਣੀਆਂ ਹੋਈਆਂ ਤੇ ਮੈਂ ਚੈੱਕ ਕਰਵਾ ਦਿੰਦੀ ਹਾਂ ਸੂਟ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਤੇ ਡਬਲ ਲੇਅਰ ਦੇ ਵਿੱਚ ਰੈਡੀ ਹੈ ਜੀ ਇਹ ਸੂਟ। ਠੀਕ ਹੈ ਜੀ, ਡਬਲ ਲੇਅਰ ਦੇ ਵਿੱਚ ਰੈਡੀ ਹੈ ਤੇ ਲਾਈਟ ਜਿਹਾ ਕਲਰ ਆਉਣਾ, ਲਾਈਟ ਪੀਚ ਜਿਹਾ ਕਲਰ ਆਉਣਾ ਜੀ ਤੇ ਸਲੀਵਸ ਰੈਡੀ ਹੈ ਜੀ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 600 ਰੁਪਏ ਦੇ ਵਿੱਚ। ਇਹ ਵਾਲਾ ਸੂਟ ਦੀ ਅੱਜ ਪ੍ਰਾਈਸ ਰਹਿਣੀ ਹੈ ਸਿਰਫ 600 ਲਓ ਜੀ, 600 ਦੇ ਵਿੱਚ ਤੁਸੀਂ ਇਹ ਵਾਲਾ ਸਿੰਧੀ ਵਰਕ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਲੈਮਨ ਕਲਰ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਇਹਦੇ ਵਿੱਚ ਵੀ ਸੈਲਫ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ, ਲਾਈਨਾਂ ਬਣੀਆਂ ਸੈਲਫ ਦੇ ਵਿੱਚ, ਡਬਲ ਲੇਅਰ ਦੇ ਵਿੱਚ ਰਹੂਗਾ ਜੀ ਤੇ ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ ਤੇ ਪ੍ਰਾਈਸ ਰਹਿਣੀ ਇਹਦੀ ਅੱਜ 650। ਲਓ ਜੀ, 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ।
ਲਓ ਜੀ, ਆਹ ਵਾਲਾ ਚੈੱਕ ਕਰੋ ਜੀ ਸੂਟ, ਕਾਟਨ ਚੈੱਕ ਬਰਬਰੀ ਤੇ ਹੈ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਦੇਖੋ ਘੇਰੇ ਦਾ ਵਰਕ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਹੈ। 24 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਆਉਣਗੀਆਂ, ਸਲੀਵਸ ਉੱਪਰ ਵਰਕ ਆਊਗਾ, ਲਾਈਟ ਗਾਜਰੀ ਕਲਰ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਤੁਹਾਨੂੰ ਬਾਟਮ ਦੇ ਉੱਪਰ ਵੀ ਵਰਕ ਦਵਾਂਗੇ। ਲਓ ਜੀ, ਇਹ ਬਾਟਮ ਦਾ ਵਰਕ ਆਊਗਾ ਜੀ, ਪੂਰਾ ਫੁੱਲ ਹੈਵੀ ਤੁਹਾਨੂੰ ਬਾਟਮ ਦਾ ਵਰਕ ਮਿਲਣ ਵਾਲਾ ਤੇ ਪੂਰਾ ਫੁੱਲ ਹੈਵੀ ਸੂਟ ਆ ਜੀ। ਤੇ ਸਟੱਫ ਜਿਹੜਾ ਰਹਿਣਾ ਕਾਟਨ ਚੈੱਕ ਬਰਬਰੀ ਹੈ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅੱਜ 800। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ ਜੀ, ਕਾਟਨ ਚੈੱਕ ਬਰਬਰੀ ਦੇ ਉੱਪਰ। ਲਓ ਜੀ, ਅਗਲਾ ਚੈੱਕ ਕਰੋ ਸੂਟ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਟਨ ਦੇ ਉੱਪਰ ਰਹਿਣਾ ਜੀ, ਠੀਕ ਹੈ। ਦੇਖੋ ਜੀ, ਇਹ ਉੱਪਰ ਨੈਕ ਬਣਿਆ ਹੋਇਆ, ਇਹ ਨੈਕ ਦੇ ਕੋਲ ਫਲਾਵਰ ਆਣਾ, ਇਹ ਨੈਕ ਦੇ ਕੋਲ ਫਲਾਵਰ ਆਊਗਾ, ਆ ਨੀਚੇ ਘੇਰੇ ਤੇ ਫਲਾਵਰ ਆਊਗਾ ਜੀ, ਠੀਕ ਹੈ ਜੀ। ਤੇ ਇਹ ਜਿਹੜਾ ਸਟੱਫ ਰਹਿਣ ਵਾਲਾ ਜੀ, ਇਹ ਰਹੂਗਾ ਜੀ ਲਿਲਨ ਸਟੱਫ ਦੇ ਵਿੱਚ, ਠੀਕ ਹੈ ਜੀ। ਤੇ ਇਹ ਵਾਲੀਆਂ ਆਉਣੀਆਂ ਸਲੀਵਸ ਦਾ ਵਰਕ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 600 ਰੁਪਏ। 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਵਿੱਚ ਰਹਿਣ ਵਾਲਾ ਸੂਟ, ਠੀਕ ਹੈ ਜੀ। ਨੇਵੀ ਬਲੂ ਕਲਰ ਦੇ ਵਿੱਚ ਆਊਗਾ ਇਹ। ਪ੍ਰਾਈਸ ਰਹਿਣੀ ਅੱਜ ਸਿਰਫ ਇਹਦੀ 600 ਰੁਪਏ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਸਿਰਫ ਦੋ ਸੂਟ ਬਾਕੀ ਹੈ ਸਾਡੇ ਕੋਲ, ਠੀਕ ਹੈ ਜੀ। 12 ਸੂਟ ਰੈਡੀ ਹੋ ਕੇ ਆਏ ਸੀਗੇ, ਸਿਰਫ ਦੋ ਸੂਟ ਬਾਕੀ ਹੈ, ਠੀਕ ਹੈ ਜੀ। ਜੇਕਰ ਮੇਰੀ ਭੈਣ ਨੇ ਲੈਣਾ ਤਾਂ ਲੈ ਸਕਦੇ ਹੋ। ਪੈਚ ਵਰਕ ਬਣਿਆ ਹੋਇਆ ਜੀ, SK brand ਦੀ ਰਹਿਣ ਵਾਲੀ ਹੈ, ਕੈਮਰਿਕ ਸਟੱਫ ਰਹੂਗਾ ਜੀ ਇਹ। ਤੇ ਚੈੱਕ ਕਰੋ ਜੀ, ਪੂਰੀ ਸ਼ਰਟ ਦੇ ਉੱਪਰ ਪੈਨਲ ਵਰਕ ਆਊਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ ਜੀ। ਘੇਰਾ ਜਿੰਨਾ ਮਰਜ਼ੀ ਰੈਡੀ ਕਰ ਲਓ ਤੁਸੀਂ, ਘੱਟ ਵੱਧ ਇਹਦਾ ਘੇਰਾ ਬਣਾ ਸਕਦੇ ਹੋ। ਤੇ ਇਹ ਆਉਣਾ ਜੀ ਇਹਦਾ ਘੇਰੇ ਦਾ ਵਰਕ, ਪੂਰੀ ਫਿਨਿਸ਼ਿੰਗ ਦੇ ਨਾਲ ਪੂਰਾ ਪੈਚ ਵਰਕ ਹੋਇਆ ਜੀ, ਠੀਕ ਹੈ ਜੀ। ਪੈਚ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਕਲਰ ਆਊਗਾ ਇੰਗਲਿਸ਼ ਕਲਰ, ਠੀਕ ਹੈ ਜੀ। ਗ੍ਰੇ ਕਲਰ ਨਹੀਂ ਹੈਗਾ, ਇੰਗਲਿਸ਼ ਕਲਰ ਹੈ, ਗ੍ਰੀਨ ਇੰਗਲਿਸ਼ ਕਲਰ ਜਿਹਾ। ਇਹ ਪੈਚ ਵਰਕ ਆਊਗਾ ਜੀ ਸਲੀਵਸ ਦੇ ਉੱਪਰ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਆ ਅੱਜ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਪੂਰਾ ਪੈਚ ਵਰਕ ਵਾਲਾ ਜੀ। ਸਿਰਫ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਨੇ ਆ ਸਾਡੇ ਕੋਲੋਂ, ਦੋ ਕਲਰ ਬਚੇ ਆ ਜੀ। ਬਹੁਤ ਪਸੰਦ ਕੀਤੇ ਆ ਜੀ ਮੇਰੇ ਭੈਣਾਂ ਨੇ ਇਹ ਵਾਲੇ ਸੂਟ। 12 ਸੂਟ ਸੀ ਸਾਡੇ ਕੋਲੇ ਸਿਰਫ, ਜਿਹਦੇ ਵਿੱਚ ਦੋ ਸੂਟ ਬਾਕੀ ਆ ਜੀ ਸਾਡੇ ਕੋਲੇ। ਇਹਦੇ ਵਿੱਚ ਦੂਸਰਾ ਕਲਰ ਆਊਗਾ ਇੱਕ ਸਕਿਨ ਕਲਰ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਸਕਿਨ ਕਲਰ। ਸਕਿਨ ਕਲਰ ਤੇ ਵਰਕ ਹੋਇਆ ਜੀ, ਇਹ ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਹੋਇਆ ਮਹਿਰੂਨ ਕਲਰ ਦਾ। ਦੇਖੋ ਜੀ, ਮਹਿਰੂਨ ਕਲਰ ਦਾ ਹੋਇਆ ਪੈਚ ਵਰਕ ਇਹਦੇ ਉੱਪਰ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਤੇ ਦੇਖੋ ਜੀ, ਇਹ ਬਣੀਆਂ ਹੋਈਆਂ ਇਹਦੀਆਂ ਸਲੀਵਸ ਦਾ ਵਰਕ, ਸਲੀਵਸ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਰਹਿਣਾ ਇਹਦਾ। ਤੇ ਪ੍ਰਾਈਸ ਦੇ ਰਹੇ ਹਾਂ ਸਿਰਫ 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਪੈਚ ਵਰਕ ਵਾਲਾ ਜੀ।
ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਸਕੈਨ ਬੇਸ ਦੇ ਵਿੱਚ ਆਉਣਾ, ਸਕੈਨ ਨਹੀਂ ਆਪਾਂ ਕਹਿ ਸਕਦੇ, ਥੋੜਾ ਜਿਹਾ ਮਾਊਸ ਬੇਸ ਆਉਣਾ, ਠੀਕ ਹੈ ਜੀ। ਸਕੈਨ ਮਾਊਸ ਜਿਹਾ ਬੇਸ ਹੈ ਇਹਦਾ। ਲਓ ਜੀ, ਅਗਲੇ ਸੂਟ ਚੈੱਕ ਕਰੋ ਜੀ। ਇਹ ਵੀ ਕਾਟਨ ਚੈੱਕ ਬਰਬਰੀ ਕੋਲੇ ਵਿੱਚ ਰਹੂਗਾ ਜੀ। ਇੱਕ ਦੋ ਸੂਟ ਬਾਕੀ ਹੈ ਸਾਡੇ ਕੋਲੇ। ਲਓ ਜੀ, ਇਹ ਚੈੱਕ ਕਰੋ ਜੀ, ਸਟੱਫ ਬਹੁਤ ਫਾਈਨ ਵਾਲਾ ਸਟੱਫ ਰਹੂਗਾ ਜੀ। ਐਸਕੇ ਬ੍ਰਾਂਡ ਦਾ ਸਟੱਫ ਰਹਿਣ ਵਾਲਾ ਤੇ ਆਰੀ ਵਰਕ ਹੈ ਜੀ, ਹੈਂਡ ਵਰਕ, ਠੀਕ ਹੈ ਜੀ। ਹੈਂਡ ਵਰਕ ਦਾ ਸੂਟ ਰਹੂਗਾ, ਪੂਰਾ ਫੁੱਲ ਹੈਵੀ ਸੂਟ ਹੈ। ਘੇਰਾ ਚੈੱਕ ਕਰੋ ਜੀ, 26 ਇੰਚ ਤੱਕ ਤੁਸੀਂ ਇਹਦਾ ਘੇਰਾ ਬਣਿਆ ਹੋਇਆ ਤੇ ਰੈਡੀ ਕਰ ਸਕਦੇ ਹੋ ਤੁਸੀਂ ਇਹਨੂੰ, ਜਿੰਨਾ ਮਰਜ਼ੀ ਰੈਡੀ ਕਰ ਲਓ। ਬਲੈਕ ਕਲਰ ਆਊਗਾ ਜੀ ਇਹ, ਠੀਕ ਹੈ, ਜੈਡ ਬਲੈਕ ਕਲਰ ਹੈ ਤੇ ਤੁਸੀਂ ਇਹਦੇ ਵਿੱਚ ਹੈਂਡ ਵਰਕ ਦਾ ਟੱਚ ਵੀ ਦੇ ਸਕਦੇ ਹੋ। ਪੂਰਾ ਫੁੱਲ ਹੈਵੀ ਆਰੀ ਵਰਕ ਹੋਇਆ ਜੀ, ਕੋਈ ਮਸ਼ੀਨੀ ਵਰਕ ਨਹੀਂ ਹੈ ਜੀ, ਹੈਂਡ ਵਰਕ ਹੈ ਜੀ, ਆਰੀ ਵਰਕ ਜੋ ਹੋਇਆ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਬੈਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪੂਰਾ ਇਹ ਹੈਂਡ ਵਰਕ ਹੀ ਹੈ ਤੇ ਆਹ ਵਾਲਾ ਰਹੂਗਾ ਜੀ ਇਹਦਾ ਸਲੀਵਸ, ਠੀਕ ਹੈ। ਸਿੰਗਲ ਟਾਂਕੇ ਦਾ ਵਰਕ ਹੈ ਜਿਹੜਾ ਇਹਦੇ ਉੱਪਰ ਹੋਇਆ ਹੋਇਆ ਤੇ ਪ੍ਰਾਈਸ ਇਹਦੀ ਰਹਿਣੀ ਹੈ 1700 ਰੁਪਏ। ਦੁਪੱਟਾ ਤੁਹਾਨੂੰ ਮਿਲੂਗਾ ਜੀ ਟੈਬੀ ਮਸਲੀਨ ਦਾ ਤੇ ਦੁਪੱਟੇ ਦੀ ਵੀ ਕੱਟ ਵਰਕ ਹੋਈ ਹੈ। ਲਓ ਜੀ, ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਮਿਲੂਗਾ। ਦੁਪੱਟੇ ਦੀ ਤੁਸੀਂ ਦੇਖ ਸਕਦੇ ਹੋ ਇਹਦੀ ਪ੍ਰਿੰਟਿੰਗ, ਟਾਈ ਡਾਈ ਦਾ ਦੁਪੱਟਾ ਜੀ, ਟੈਬੀ ਦੇ ਵਿੱਚ ਦੁਪੱਟਾ ਰਹੂਗਾ ਤੇ ਕੱਟ ਵਰਕ ਵੀ ਤੁਹਾਨੂੰ ਫੋਰ ਸਾਈਡ ਮਿਲਣ ਵਾਲੀ ਹੈ ਸੂਟ ਦੀ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਹੈ 1700 ਰੁਪਏ। 1700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਹੈਂਡ ਵਰਕ ਵਾਲਾ ਲੈ ਸਕਦੇ ਹੋ। ਇਹਦੇ ਵਿੱਚ ਆਊਗਾ ਜੀ ਰੈਸਟ ਕਲਰ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਰੈਸਟ ਕਲਰ। ਲਓ ਜੀ, ਇਹ ਰੈਸਟ ਕਲਰ ਦੇ ਵਿੱਚ ਰੈਡੀ ਹੈ ਸੂਟ, ਬਹੁਤ ਹੀ ਪਿਆਰਾ ਜਿਹਾ ਐਸਕੇ ਬ੍ਰਾਂਡ ਦਾ ਰਹੂਗਾ ਜੀ। ਤੁਸੀਂ ਦੇਖ ਸਕਦੇ ਹੋ ਕੰਨੀ ਤੋਂ ਸਟੱਫ ਐਸਕੇ ਬ੍ਰਾਂਡ ਦਾ ਰਹਿਣਾ, ਲੀਲਨ ਸਟੱਫ ਆਉਣ ਵਾਲਾ ਜੀ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਯੂਜ਼ ਹੋਇਆ। ਤੇ ਰਹਿਣੀਆਂ ਸਲੀਵਸ, ਹੈਂਡ ਵਰਕ ਵੀ ਟੱਚ ਹੈ ਜੀ, ਸੂਟ ਹੈਂਡ ਵਰਕ ਟੱਚ ਹੈ। ਤੇ ਇਹਦਾ ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ। ਖਾਦੀ ਲੀਲਨ ਦਾ ਸਟੱਫ ਰਹੂਗਾ ਜੀ, ਠੀਕ ਹੈ ਜੀ। ਖਾਦੀ ਲੀਲਨ ਸਟੱਫ ਇਹ ਯੂਜ਼ ਹੋਇਆ ਇਹਦੇ ਉੱਪਰ, ਠੀਕ ਹੈ ਜੀ। ਤੇ ਆਹ ਵਾਲਾ ਰਹੂਗਾ ਜੀ ਦੁਪੱਟਾ ਇਹਦੇ ਨਾਲ। ਲਓ, ਇਹਦੇ ਨਾਲ ਰਹਿਣਾ ਦੁਪੱਟਾ, ਠੀਕ ਹੈ। ਇਹ ਦੁਪੱਟਾ ਰਹੂਗਾ ਜੀ ਮੈਚਿੰਗ ਟੈਬੀ ਮਸਲੀਨ ਦਾ ਤੇ ਕੱਟ ਵਰਕ ਹੋਈ ਹੈ ਜੀ ਫੋਰ ਸਾਈਡ ਦੁਪੱਟੇ ਦੇ, ਕੋਈ ਲੈਸ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਤੇ ਪ੍ਰਾਈਸ ਇਹਦੀ ਰਹਿਣੀ ਆ 1700 ਰੁਪਏ, ਠੀਕ ਹੈ ਜੀ। 1700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੇ ਵਿੱਚ ਦੂਸਰਾ ਸੂਟ ਇਹ ਵਾਲਾ ਜੀ, ਇਹਦੇ ਨਾਲ ਦੁਪੱਟਾ ਆਊਗਾ ਜੀ। ਲਓ, ਇੱਕ ਇਹ ਸੂਟ ਆਊਗਾ ਸੇਮ ਡਿਜ਼ਾਈਨ ਦਾ ਤੇ ਦੁਪੱਟੇ ਦੀ ਡਿਜ਼ਾਈਨਿੰਗ ਚੇਂਜ ਹੈ ਇਹਦੇ ਵਿੱਚ। ਲਓ, ਇਹਦੇ ਵਿੱਚ ਆਹ ਵਾਲਾ ਦੁਪੱਟਾ ਆਊਗਾ ਜੀ, ਡਬਲ ਟਾਈ ਡਾਈ ਦਾ ਦੁਪੱਟਾ ਆਉਣਾ ਹੈ। ਇਹਦੇ ਵਿੱਚ ਵੀ ਤਿੰਨ ਚਾਰ ਸੂਟ ਬਾਕੀ ਹੈ ਸਾਡੇ ਕੋਲੇ, ਇਹ ਵੀ ਕਾਫੀ ਭੈਣਾਂ ਨੇ ਪਸੰਦ ਕੀਤੇ ਆ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਮਹਿੰਦੀ ਚ ਆਊਗਾ, ਮਹਿੰਦੀ ਸ਼ੇਡ ਚ ਆਉਣਾ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਮਹਿੰਦੀ ਸ਼ੇਡ ਦੇ ਵਿੱਚ। ਲਓ ਜੀ, ਇਹ ਮਹਿੰਦੀ ਸ਼ੇਡ ਚ ਆਉਣਾ ਜੀ ਤੇ ਦੁਪੱਟਾ ਮਿਲਣਾ ਤੁਹਾਨੂੰ ਟੈਬੀ ਦਾ, ਟਾਈ ਡਾਈ ਦਾ ਦੁਪੱਟਾ ਮਿਲੂਗਾ, ਬਹੁਤ ਹੀ ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਟੈਬੀ ਦੇ ਵਿੱਚ ਤੇ ਕਟ ਵਰਕ ਹੋਈ ਹੈ ਜੀ ਫੋਰ ਸਾਈਡ ਇਹਦੀ ਤੇ ਹੈਂਡ ਵਰਕ ਸੂਟ ਵੀ ਹੈ ਤੇ ਨਾਲ ਟੱਚ ਹੈ ਹੈਂਡ ਵਰਕ ਤੇ ਆਰੀ ਵਰਕ ਦਾ ਸੂਟ ਹੈ ਤੇ ਪ੍ਰਾਈਸ ਰਹੇ ਹੈ ਸਿਰਫ 1700 ਦੇ ਵਿੱਚ। ਤੁਸੀਂ ਵਿਦ ਦੁਪੱਟਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਜੇਕਰ ਤੁਸੀਂ ਐਦਾਂ ਦੀ ਡਾਈ ਕਰਵਾਓਗੇ, ਦੇਖੋ 200 ਰੁਪਏ ਦਾ ਤੁਹਾਨੂੰ ਡਾਈ ਦਾ ਹੀ ਲੈ ਲੈਣਾ ਜੀ, ਠੀਕ ਹੈ। ਦੁਪੱਟਾ ਡਿਫਰੈਂਟ ਰਹਿ ਗਿਆ, ਬਾਕੀ ਪੂਰਾ ਫੁੱਲ ਹੈਵੀ ਸੂਟ ਦੇ ਰਹੇ ਹਾਂ, ਬਿਲਕੁਲ ਜੈਨੂਅਨ ਪ੍ਰਾਈਸ 'ਚ ਦੇ ਰਹੇ ਹਾਂ ਜੀ, ਸਿਰਫ 1700 ਦੇ ਵਿੱਚ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਲਾਸਟ ਪੀਸ ਬਚਿਆ ਸਾਡੇ ਕੋਲੇ ਇਹ ਵਾਲਾ ਇੱਕ, ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ। ਲਓ ਜੀ, ਪੈਨਲ ਵਰਕ ਹੈ, ਬਹੁਤ ਪਿਆਰਾ। ਘੇਰੇ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਡਿਜ਼ਾਈਨ ਰਹਿਣਾ। ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਵੀ ਟਾਈ ਡਾਈ ਦਾ ਡਾਈ ਹੋਇਆ ਟੈਬੀ ਮਸਲੀਨ ਦਾ ਤੇ ਕੱਟ ਵਰਕ ਹੋਈ ਦੁਪੱਟੇ ਉੱਪਰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਟਾਈ ਡਾਈ ਦਾ ਰਹੂਗਾ ਦੁਪੱਟਾ ਤੇ ਪ੍ਰਾਈਸ ਰਹਿਣੀ ਹੈ ਜੀ 1700, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ ਕਾਟਨ ਦੇ ਵਿੱਚ ਤੇ ਜੇਕਰ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਬਾਈ ਕਰ ਸਕਦੇ ਹੋ। ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।